ਤੋਂ ਪੰਜਾਬ, ਹਰਿਆਣਾ ਤੇ ਹੁਣ ਤਾਂ ਹੋਰ ਵੀ ਬਹੁਤ ਸੂਬੇ ਜਿਹੜੇ ਨਾਲ ਆ ਗਏ ਨੇ, ਆਪਣੇ ਹੱਕਾਂ ਦੇ ਲਈ ਉਸ ਜ਼ਾਲਮ ਹਕੂਮਤ ਦੇ ਖਿਲਾਫ ਜੰਗ ਲੜ ਰਹੇ ਨੇ। ਪਰ ਹਾਲੇ ਤੱਕ ਆਪਾਂ ਦੇਖਿਆ ਕਿ ਮੀਟਿੰਗਾਂ ਦਰ ਮੀਟਿੰਗਾਂ ਹੋ ਰਹੀਆਂ ਨੇ, ਤਰੀਕਾਂ ਤੇ ਤਰੀਕਾਂ ਪੈ ਰਹੀਆਂ ਨੇ। ਹਰ ਵਾਰ ਸਰਕਾਰਾਂ ਦਾ ਰਵੱਈਆ ਜਿਹੜਾ, ਉਹਨਾਂ ਦਾ ਵਤੀਰਾ ਜਿਹੜਾ, ਉਹ ਬੜਾ ਨਿੰਦਣਯੋਗ ਹੈ। ਪਰ ਅਸੀਂ ਇਸ ਗੱਲ ਨੂੰ ਲੈ ਕੇ ਕਦੇ ਵੀ ਮਨਾਂ ਦੇ ਵਿੱਚ ਇਹ ਗੱਲ ਨਹੀਂ ਲੈ ਕੇ ਆਉਣੀ, ਜਿਵੇਂ ਕੱਲ੍ਹ ਦੀ ਮੀਟਿੰਗ ਸੀ, ਬਹੁਤੇ ਪੁੱਛਦੇ ਨੇ ਕਿ ਯਾਰ ਕੀ ਬਣੂਗਾ, ਮੋਦੀ ਤਾਂ ਮੰਨਦਾ ਨਹੀਂ ਹੈ, ਕੀ ਲੱਗਦਾ ਹੈ, ਸਰਕਾਰ ਟਾਲ ਮਟੋਲ ਕਰਦੀ ਹੈ। ਦੇਖੋ ਭਰਾਵੋ, ਲੜਾਈ ਲੜਨ ਦਾ ਸਵਾਦ ਆ ਨਾ ਜਿਹੜਾ, ਉਦੋਂ ਹੀ ਆਉਂਦਾ ਜਦੋਂ ਦੁਸ਼ਮਣ ਮਜ਼ਬੂਤ ਹੋਵੇ ਤੇ ਬਰਾਬਰ ਦਾ ਹੋਵੇ। ਜੇ ਇਹਨਾਂ ਦਾ ਇਤਿਹਾਸ ਹੈ ਕਿ ਪਿਛਲੇ 6-7 ਸਾਲ ਤੋਂ ਜਿੰਨੇ ਵੀ ਇਹਨਾਂ ਨੇ ਕਾਨੂੰਨ ਬਣਾਏ ਨੇ, ਜਿੰਨੇ ਵੀ ਫੈਸਲੇ ਕੀਤੇ ਨੇ, ਉਹਨਾਂ ਤੋਂ ਇਹ ਪਿੱਛੇ ਨਹੀਂ ਹਟੇ। ਤਾਂ ਫਿਰ ਸਾਡਾ ਵੀ ਪਿਛਲੇ 550 ਸਾਲ ਦਾ ਇਤਿਹਾਸ ਹੈ ਕਿ ਜਦੋਂ ਅਸੀਂ ਕਦਮ ਅੱਗੇ ਪੱਟਿਆ, ਅਸੀਂ ਵੀ ਕਦਮ ਪਿੱਛੇ ਨਹੀਂ ਲਿਆ, ਅੱਗੇ ਨੂੰ ਚੱਲੇ ਆ। ਸੋ ਇਸ ਗੱਲ ਦਾ ਫੈਸਲਾ ਆ ਲੋਕਾਂ ਦੀ ਵੱਡੀ ਗਿਣਤੀ ਨੇ ਕਰਨਾ ਹੈ। 26 ਤਰੀਕ ਨੂੰ ਜਥੇਬੰਦੀਆਂ ਵੱਲੋਂ ਮਾਰਚ ਦਾ ਜਿਹੜਾ ਸੱਦਾ ਦਿੱਤਾ ਗਿਆ ਦਿੱਲੀ ਦੇ ਵਿੱਚ। ਸੋ ਭਰਾਵੋ, ਹੁਣ ਇਹ ਨਾ ਹੋਵੇ ਕਿ ਆਪਾਂ ਉਹਦੇ ਵੀ ਸੋਚੀ ਜਾਗੇ ਕਿ ਯਾਰ ਮੇਰਾ ਘਰੇ ਨਹੀਂ ਸਰਦਾ, ਮੇਰੇ ਬਿਨਾਂ ਮੱਝ ਨਹੀਂ ਮਿਲਦੀ, ਮੇਰੇ ਪੱਠੇ ਕੌਣ ਵੱਢੂਗਾ, ਮੇਰਾ ਆਹ ਕੰਮ ਪਿਆ, ਮੇਰਾ ਉਹ ਕੰਮ ਪਿਆ, ਮੈਂ ਰਿਸ਼ਤੇਦਾਰੀ ਜਾਣਾ, ਮੈਂ ਵਿਆਹ ਜਾਣਾ। ਸੋ ਉਸ ਦਿਨ ਮੈਂ ਕਹਿਣਾ ਕਿ ਹਰ ਇੱਕ ਘਰ ਦਾ ਇਨਸਾਨ ਆ ਜਿਹੜਾ, ਇੱਕ ਇਨਸਾਨ ਇੱਥੇ ਘਰੇ ਜ਼ਿੰਮੇਵਾਰੀ ਸਾਂਭੇ, ਬਾਕੀ ਸਾਰੇ ਦਿੱਲੀ ਨੂੰ ਜਾਣਗੇ। ਪੰਜਾਬ ਦੇ ਵਿੱਚ 7.5 ਲੱਖ ਦੇ ਕਰੀਬ ਟਰੈਕਟਰ ਹੈ ਤੇ ਹੁਣ ਤੱਕ ਉੱਥੇ ਮੈਨੂੰ ਲੱਗਦਾ ਹੈ ਕਿ ਲੱਖ 1.25 ਲੱਖ ਟਰੈਕਟਰ ਪਹੁੰਚਿਆ। ਤਾਂ 26 ਤੋਂ ਪਹਿਲਾਂ 20 ਤਰੀਕ ਤੱਕ ਘੱਟੋ ਘੱਟ 5 ਲੱਖ ਟਰੈਕਟਰ ਉੱਥੇ ਪਹੁੰਚ ਜਾਣਾ ਚਾਹੀਦਾ ਹੈ। ਕੀ ਸਹਿਮਤ ਹੋ ਇਸ ਗੱਲ ਦੇ ਨਾਲ? ਪਰ ਯਾਦ ਰੱਖਿਓ ਇੱਕ ਗੱਲ, ਜੇ ਅੱਜ ਅਸੀਂ ਘਰਾਂ 'ਚ ਬੈਠੇ ਰਹਿ ਗਏ ਨਾ, ਤਾਂ ਫਿਰ ਸਦਾ ਲਈ ਘਰਾਂ 'ਚ ਹੀ ਬੈਠੇ ਰਹਿ ਜਾਓਗੇ। ਕਈ ਵਾਰੀ ਅਸੀਂ ਇਹ ਸੋਚ ਲੈਂਦੇ ਆ ਕਿ ਛੱਡੋ ਯਾਰ, ਕੀ ਹੋਣਾ ਹੈ, ਹੁਣ ਤਾਂ ਕੁਝ ਦਿਖਦਾ ਨਹੀਂ ਅੱਗੇ। ਪਰ ਲੋਕਾਂ ਦੀ ਏਕੇ ਅੱਗੇ, ਲੋਕਾਂ ਦੀ ਤਾਕਤ ਅੱਗੇ ਵੱਡੀਆਂ ਵੱਡੀਆਂ ਸ਼ਕਤੀਆਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਤਾਕਤਾਂ ਨੇ ਭਰਾਵੋ, ਝੁਕ ਜਾਂਦੀਆਂ ਨੇ। ਹੁਣ ਆਪਾਂ ਗੱਲ ਇੱਕ ਯਾਦ ਰੱਖਣੀ ਹੈ, ਮੈਂ ਕਹੂੰਗਾ ਤੁਰਾਂਗੇ, ਤੁਸੀਂ ਬੋਲਣਾ ਜੁੜਾਂਗੇ। ਮੈਂ ਬੋਲਣਾ ਲੜਾਂਗੇ, ਤੁਸੀਂ ਬੋਲਣਾ ਜਿੱਤਾਂਗੇ। ਤੁਰਾਂਗੇ, ਲੜਾਂਗੇ, ਤੁਰਾਂਗੇ, ਲੜਾਂਗੇ। ਸੋ ਇਸ ਕਰਕੇ ਆਪਾਂ 26 ਤਰੀਕ ਤੋਂ ਪਹਿਲਾਂ ਪਹਿਲਾਂ, ਉਦੋਂ ਨਾ ਸੋਚੋ ਵੀ 24 ਨੂੰ ਜਾਵਾਂਗੇ, 23 ਨੂੰ ਜਾਵਾਂਗੇ, ਹੋ ਸਕਦਾ ਕਿ ਕੋਈ ਸਖਤਾਈ ਜਿਹੜੀ ਸਰਕਾਰ ਉਹ ਕਰਦੇ। ਇਸ ਕਰਕੇ ਆਪਾਂ ਪਹਿਲੇ ਹੀ ਜਿਹੜੇ ਇੱਥੋਂ ਚਾਲੇ ਪਾ ਦੇਣੇ ਆ। ਦੇਖੋ, ਇਹ ਤੋਂ ਇਲਾਵਾ ਇੱਥੇ ਮੈਂ ਦੇਖ ਰਿਹਾ ਕਿ ਸਾਡੇ ਜਿਹੜੇ ਮਜ਼ਦੂਰ ਭਰਾ ਨੇ, ਉਹ ਵੱਡੀ ਗਿਣਤੀ ਚ ਆਏ ਨੇ। ਆਮ ਤੌਰ ਤੇ ਕਿਹਾ ਜਾਂਦਾ ਕਿ ਯਾਰ ਇਹ ਲੜਾਈ ਹੈ ਜਿਹੜੀ, ਇਹ ਇਕੱਲੇ ਕਿਸਾਨਾਂ ਦੀ ਲੜਾਈ ਹੈ, ਇਕੱਲੇ ਜ਼ਿਮੀਂਦਾਰ ਦੀ ਲੜਾਈ ਹੈ, ਇਕੱਲੇ ਜ਼ਮੀਨਾਂ ਵਾਲਿਆਂ ਦੀ ਲੜਾਈ ਹੈ। ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਇੱਕ ਕਾਨੂੰਨ ਇੱਕ ਇਹੋ ਜਿਹਾ ਵੀ ਹੈਗਾ ਉਹਨਾਂ ਤਿੰਨਾਂ ਕਾਨੂੰਨਾਂ ਦੇ ਵਿੱਚ, ਜਿਹਨੂੰ ਆਪਾਂ ਜ਼ਖੀਰੇਬਾਜ਼ੀ ਕਹਿ ਦਿੰਦੇ ਆ, ਭੰਡਾਰ ਕਰਨ ਕਹਿ ਦਿੰਦੇ ਆ, ਕਿ ਆਪਣੀਆਂ ਫਸਲਾਂ ਨੇ ਜਿਹੜੀਆਂ, ਆਪਣਾ ਅਨਾਜ ਆ ਜਿਹੜਾ, ਆਪਣੀਆਂ ਦਾਲਾਂ ਨੇ ਜਿਹੜੀਆਂ, ਉਹਨਾਂ ਨੂੰ ਉਹ ਖਰੀਦ ਕੇ ਇੱਕ ਥਾਂ ਭੰਡਾਰ ਕਰਕੇ ਰੱਖਣ ਦੀ ਖੁੱਲ੍ਹ ਹੈ ਉਸ ਕਾਨੂੰਨ ਦੇ ਹਿਸਾਬ ਨਾਲ। ਅੱਗੇ ਕਾਨੂੰਨ ਨਹੀਂ ਸੀ। ਅੱਗੇ ਕੋਈ ਵੀ ਇਨਸਾਨ, ਕੋਈ ਵੀ ਪ੍ਰਾਈਵੇਟ ਅਦਾਰਾ ਕੋਈ ਵੀ ਸਮਾਨ ਖਰੀਦ ਕੇ ਇਕੱਠਾ ਉਹਨੂੰ ਭੰਡਾਰ ਨਹੀਂ ਸੀ ਕਰ ਸਕਦਾ। ਮੰਨ ਲਓ ਆਪਣੇ ਕੋਲੋਂ ਕੋਈ ਮੱਕੀ ਖਰੀਦ ਲੈਂਦੇ ਆ, ਕੋਈ ਮੂੰਗੀ ਖਰੀਦ ਲੈਂਦੇ ਆ, ਜਾਂ ਆਪਣੀਆਂ ਹੋਰ ਦਾਲਾਂ ਸਬਜ਼ੀਆਂ ਖਰੀਦ ਕੇ, ਆਪਣਾ ਅਨਾਜ, ਆਪਣੀਆਂ ਫਸਲਾਂ ਖਰੀਦ ਕੇ ਭੰਡਾਰ ਕਰ ਲੈਂਦੇ ਨੇ। ਮੰਨ ਲਓ 50 ਰੁਪਏ ਕਿਲੋ ਦੇ ਹਿਸਾਬ ਨਾਲ ਖਰੀਦ ਕਰ ਲੈਂਦੇ ਆ। ਜਦੋਂ ਖਰੀਦ ਕਰਕੇ ਇਕੱਠਾ ਕਰ ਲੈਣਗੇ, ਉਹ ਫਿਰ ਆਪਣੀ ਮਰਜ਼ੀ ਨਾਲ ਵੇਚਣਗੇ। ਉਹ 50 ਵਾਲਾ 100 ਦਾ ਵੀ ਦੇ ਸਕਦੇ ਆ, 200 ਦਾ ਵੀ ਦੇ ਸਕਦੇ ਆ, 500 ਦਾ ਵੀ ਦੇ ਸਕਦੇ ਆ। ਇਹਦੀ ਸਭ ਤੋਂ ਵੱਧ ਮਾਰ ਕਿਹਨੂੰ ਪੈਣੀ ਹੈ? ਜਿਹੜਾ ਕਿਰਤੀ ਇਨਸਾਨ ਹੈ, ਇੱਕ ਮਜ਼ਦੂਰ, ਇੱਕ ਦਿਹਾੜੀਦਾਰ ਇਨਸਾਨ ਹੈ, ਇਹ ਗਰੀਬ ਇਨਸਾਨ ਹੈ, ਜਿਹਦਾ ਪਹਿਲੇ ਹੀ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਹੈ। ਸੋ ਇਸ ਕਰਕੇ ਗੱਲਾਂ ਇਹਦਾ ਬੋਝ ਹੈ ਇਹਨਾਂ ਕਾਨੂੰਨਾਂ ਦਾ ਹਰ ਵਰਗ ਤੇ ਪੈਣਾ ਹੈ, ਚਾਹੇ ਮੁਲਾਜ਼ਮ ਵਰਗ ਹੈ, ਚਾਹੇ ਮਜ਼ਦੂਰ ਵਰਗ ਹੈ, ਚਾਹੇ ਕਿਸਾਨ ਵਰਗ ਹੈ, ਚਾਹੇ ਕੋਈ ਦੁਕਾਨਦਾਰ ਨੇ, ਹਰ ਵਰਗ ਨੂੰ, ਮੈਂ ਕਹਿੰਦਾ ਹਰ ਇਨਸਾਨ ਨੂੰ ਇਹਦੇ ਲਪੇਟੇ 'ਚ ਲੈਣਾ ਭਰਾਵੋ। ਸੋ ਇਸ ਕਰਕੇ ਆਪਾਂ ਹੁਣ ਇੱਕ ਹੋਣ ਦੀ ਲੋੜ ਹੈ, ਸਿਰ ਜੋੜਨ ਦੀ ਲੋੜ ਹੈ। ਹੁਣ ਸਮਾਂ ਜੇ ਅਸੀਂ ਆਪਸ ਵਿੱਚ ਪਾਟੋ ਧਾੜ ਰਹਾਂਗੇ, ਪਿੰਡਾਂ ਦੇ ਵਿੱਚ ਜਿਵੇਂ ਧੜੇ ਬਣੇ ਹੋਏ ਨੇ, ਉਹ ਧੜੇਬਾਜ਼ੀਆਂ ਤੋਂ ਉੱਪਰ ਉੱਠ ਗਈ ਹੈ ਗੱਲ। ਲੋਕ ਸਮਝ ਚੁੱਕੇ ਹੈ ਕਿ ਆਹ ਲੋਕਾਂ ਨੇ ਜਿਨ੍ਹਾਂ ਦੀ ਬਦੌਲਤ ਇਸ ਪਾਵੇ ਨੂੰ ਅਸੀਂ ਅੱਜ ਪਹੁੰਚ ਗਏ ਹਾਂ। ਅੱਜ ਜਿਨ੍ਹਾਂ ਨੇ ਲਗਾਤਾਰ ਸਾਡੇ ਲੋਕਾਂ ਤੇ ਰਾਜ ਕੀਤਾ, ਸੱਤਾ ਅਸੀਂ ਇਹਨਾਂ ਲੋਕਾਂ ਦੇ ਹੱਥਾਂ ਦੇ ਵਿੱਚ ਦਿੰਦੇ ਰਹੇ ਹਾਂ। 70 ਜਾਨਾਂ ਸਾਡੀਆਂ ਕੀਮਤੀ ਜਿਹੜੀਆਂ ਇਦੋਂ ਪਹਿਲਾਂ ਦਿੱਲੀ ਦੇ ਵਿੱਚ ਜਾ ਚੁੱਕੀਆਂ ਨੇ। ਨੌਜਵਾਨ ਮੁੰਡੇ, ਕੋਈ 18 ਸਾਲ ਦਾ, ਕੋਈ 20 ਸਾਲ ਦਾ, ਕੋਈ 25 ਸਾਲ ਦਾ, ਐਕਸੀਡੈਂਟਾਂ ਦੇ ਵਿੱਚ ਮਾਰੇ ਗਏ। ਕੱਲੇ ਕੱਲੇ ਘਰਾਂ ਦੇ ਮੁੰਡੇ ਸੀਗੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਸੁੰਨ ਪੈ ਗਈ, ਦੀਵਾ ਗੁੱਲ ਹੋ ਗਿਆ ਉਹਨਾਂ ਘਰਾਂ ਦਾ। ਆ ਚੌ ਪਿੰਡ ਤੋਂ ਮੁੰਡਾ ਮਰਿਆ, ਥੋੜੇ ਦਿਨ ਹੋਏ ਆ, ਉਦੋਂ ਪਹਿਲਾਂ ਮਹੀਨਾ ਕੁ ਹੋਇਆ, 20-25 ਦਿਨ ਹੋਏ ਆ। ਆ ਫੱਤਾ ਮਾਲੋਕੇ ਪਿੰਡ ਹੈ, 25-26 ਸਾਲ ਦਾ ਮੁੰਡਾ, 2 ਮਹੀਨੇ ਦੇ ਵਿਆਹ ਨੂੰ ਹੋਏ ਸੀ, ਉਹਦੀ ਮੌਤ ਹੋਈ ਹੈ। ਇਹ 18 ਸਾਲ ਦਾ ਮੁੰਡਾ ਸੀ ਚੌਕੇ ਪਿੰਡ ਵਾਲਾ, ਜਿਹੜਾ ਉੱਥੇ ਵਿਚਾਰਾ ਮਾਰਿਆ ਗਿਆ। ਸੋ ਇਸ ਤਰ੍ਹਾਂ ਆਪਣੀਆਂ ਕੀਮਤੀ ਜਾਨਾਂ ਨੇ ਜਿਹੜੀਆਂ ਉਹ ਜਾ ਰਹੀਆਂ ਨੇ। ਸੋਚਣਾ ਬਣਦਾ ਯਾਰ, ਅੱਜ ਹਰ ਇਨਸਾਨ ਦਾ ਫਰਜ਼ ਬਣਦਾ ਹੈ ਕਿ ਇਹ ਲੜਾਈ ਕਿਸੇ ਜਥੇਬੰਦੀਆਂ ਦੀ ਨਹੀਂ ਹੈ, ਇਹ ਲੜਾਈ ਕਿਸੇ ਕਿਸਾਨਾਂ ਦੀ ਨਹੀਂ ਹੈ, ਇਹ ਕਿਸੇ ਮਜ਼ਦੂਰਾਂ ਦੀ ਲੜਾਈ ਨਹੀਂ ਹੈ। ਇਹ ਸਮਝਿਆ ਕਰੋ ਕਿ ਲੜਾਈ ਮੇਰੀ ਹੈ।
ਮੈਂ ਲੜਨਾ, ਮੈਂ ਲੜੂੰਗਾ, ਮੈਂ ਅੱਗੇ ਹੋ ਕੇ ਤੁਰੂੰਗਾ, ਕੋਈ ਫਰਕ ਨਹੀਂ ਪੈਂਦਾ। ਦੇਖੋ, ਲੜਨ ਵਾਲੀਆਂ ਜਿਹੜੀਆਂ ਕੌਮਾਂ ਹੁੰਦੀਆਂ ਨੇ, ਮਰਨ ਵਾਲੀਆਂ ਕੌਮਾਂ ਹੁੰਦੀਆਂ ਨੇ, ਸੰਘਰਸ਼ ਕਰਨ ਵਾਲੀਆਂ ਕੌਮਾਂ ਹੁੰਦੀਆਂ ਨੇ, ਜ਼ਮੀਰਾਂ ਜਾਗਦੀਆਂ ਵਾਲੀਆਂ ਕੌਮਾਂ ਹੁੰਦੀਆਂ ਨੇ, ਕੌਮਾਂ ਦੁਨੀਆ ਤੇ ਉਹੀ ਜਿਉਂਦੀਆਂ ਜਾਗਦੀਆਂ ਰਹਿੰਦੀਆਂ ਨੇ। ਜਿਹੜੀਆਂ ਕੌਮਾਂ ਵੇਸਲੀਆਂ ਹੋ ਜਾਂਦੀਆਂ, ਜਿਹੜੀਆਂ ਕੌਮਾਂ ਆਪਣੇ ਹੱਕਾਂ ਖਾਤਰ ਲੜਨਾ ਭੁੱਲ ਜਾਂਦੀਆਂ ਨੇ, ਜਿਨ੍ਹਾਂ ਕੌਮਾਂ ਦੀਆਂ ਜ਼ਮੀਰਾਂ ਗੈਰਤਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਤੋਂ ਖਤਮ ਹੋ ਜਾਂਦੀਆਂ ਨੇ। ਸਾਡਾ ਇਤਿਹਾਸ ਕਿਹਾ ਜਾਂਦਾ ਕਿ ਅਸੀਂ ਸਿਰਫ 2% ਹੈ, ਪਰ 2% ਦਾ ਇਤਿਹਾਸ ਤੁਹਾਨੂੰ ਦੱਸਦਾ ਮੈਂ ਅੱਜ। ਤੁਹਾਡੇ ਝੰਡੇ ਦੀ ਅੱਜ ਪੂਰੀ ਦੁਨੀਆ 'ਚ ਗੱਲ ਹੁੰਦੀ ਹੈ। ਤੁਹਾਡੇ ਗੱਡੀ ਤੇ ਝੰਡਾ ਲੱਗਾ ਹੋਵੇ, ਟਰੈਕਟਰ ਤੇ ਝੰਡਾ ਲੱਗਾ ਹੋਵੇ, ਮੋਟਰਸਾਈਕਲ ਤੇ ਝੰਡਾ ਲੱਗਿਆ ਹੋਵੇ। ਅਸੀਂ ਯੂਪੀ, ਉੱਤਰਾਖੰਡ ਤੱਕ ਜਾ ਕੇ ਆਏ ਆ, ਉੱਥੇ ਸਲਾਮ ਕਰਦੇ ਆ ਲੋਕ, ਹੱਥ ਜੋੜਦੇ ਤੁਹਾਡੇ ਝੰਡੇ ਨੂੰ ਦੇਖ ਕੇ। ਅਸੀਂ ਦਿੱਲੀ ਤੋਂ ਰਾਜਸਥਾਨ ਵਾਲੇ ਪਾਸੇ ਜਾ ਰਹੇ ਸੀ, 10 ਗੱਡੀਆਂ ਹੋਣਗੀਆਂ ਸਾਡੇ ਕੋਲ, 10 ਦੇ ਝੰਡੇ ਲੱਗੇ ਹੋਏ ਸੀ। ਹਰਿਆਣਾ ਨੰਬਰ ਦੀ ਇੱਕ ਜਨਾਨੀ ਗੱਡੀ ਚਲਾਉਂਦੀ ਸੀ, ਪਜੈਰੋ ਗੱਡੀ ਸੀ। ਉਹ ਪਜੈਰੋ ਗੱਡੀ ਦੇ ਵਿੱਚ ਉਹਦਾ ਪਰਿਵਾਰ ਵੀ ਬੈਠਾ ਸੀ। ਸਾਡੇ ਨੇ ਬਰਾਬਰ ਗੱਡੀ ਲਾਈ, ਸ਼ੀਸ਼ਾ ਥੱਲੇ ਤਾਰਿਆ, ਨਮਸਕਾਰ ਕਰਕੇ ਗਈ। ਉਹਨੂੰ ਨਹੀਂ ਪਤਾ ਗੱਡੀ 'ਚ ਕੌਣ ਹੈ, ਪਰ ਸਤਿਕਾਰ ਉਹ ਝੰਡੇ ਦਾ ਸੀ, ਉਹ ਕੇਸਰੀ ਝੰਡੇ ਦਾ ਸਤਿਕਾਰ ਸੀ। ਸੋ ਇਸ ਕਰਕੇ ਭਰਾਵੋ, ਅੱਜ ਪੂਰੀ ਦੁਨੀਆ, ਪੂਰੀ ਦੁਨੀਆ ਤੁਹਾਡੇ ਵੱਲ ਦੇਖ ਰਹੀ ਹੈ। ਅਸੀਂ ਉੱਥੇ ਸੁਣਦੇ ਆ, ਦਿੱਲੀ ਦੇ ਲੋਕ ਮਿਲਦੇ ਆ, ਯੂਪੀ ਦੇ ਮਿਲਦੇ ਆ, ਮੱਧ ਪ੍ਰਦੇਸ਼ ਦੇ, ਗੁਜਰਾਤ ਦੇ, ਬੰਗਾਲ ਦੇ, ਬਿਹਾਰ ਦੇ ਲੋਕ ਮਿਲਦੇ ਆ, ਗੱਲਾਂ ਕਰਦੇ ਨੇ, ਕਹਿੰਦੇ ਯਾਰ ਤੁਹਾਡਾ ਇਤਿਹਾਸ ਪੜ੍ਹਿਆ ਸੀ, ਸੁਣਿਆ ਸੀ ਕਦੇ ਤੁਹਾਡੇ ਬਾਰੇ, ਕਿਤਾਬਾਂ 'ਚ ਪੜ੍ਹਿਆ ਕਰਦੇ ਸੀ, ਕਦੇ ਵੱਡ ਵਡੇਰਿਆਂ ਤੋਂ ਤੁਹਾਡੇ ਬਾਰੇ ਸੁਣਿਆ ਸੀ, ਪਰ ਅੱਜ ਕਹਿੰਦੇ ਤੁਸੀਂ ਪ੍ਰਤੱਖ ਰੂਪ ਦੇ ਵਿੱਚ ਦਿਖਾ ਦਿੱਤਾ ਕਿ ਵਾਕਈ ਇਹ ਕੌਮ ਲੜਨ ਮਰਨ ਵਾਲੀ, ਜੂਝਣ ਵਾਲੀ ਕੌਮ ਹੈ, ਜਿਹੜੀ ਮੋਦੀ ਨੂੰ ਅੱਗੇ ਲਾਊਗੀ। ਮੋਦੀ ਅੱਗੇ ਆਪਾਂ ਦੇਖਿਆ ਐਨਆਰਸੀ ਸੀਏਏ ਲੈ ਕੇ ਆਇਆ, 370 ਨੂੰ ਖਤਮ ਕੀਤਾ, ਕਸ਼ਮੀਰ ਨੂੰ ਬੰਦੀ ਬਣਾਇਆ, 2 ਸਾਲ ਹੋ ਗਏ ਕਸ਼ਮੀਰ ਦੇ ਲੋਕਾਂ ਨੂੰ ਤਾੜੇ ਹੋਏ। ਜੇ ਆਪਾਂ ਅੱਜ ਆਹੀ ਆਪਣੇ ਹਾਲਾਤ ਰਹੇ ਨਾ, ਅੱਜ ਵੀ ਆਪਾਂ ਇੱਥੇ ਰੁਕੇ ਰਹੇ, ਜਿਹੜੇ ਹਿਸਾਬ ਨਾਲ ਸਾਡੀ ਗਿਣਤੀ ਦਿੱਲੀ ਜਾਣੀ ਚਾਹੀਦੀ ਸੀ ਉਵੇਂ ਗਈ ਨਹੀਂ। ਕਈ ਅਸੀਂ ਜੋ ਮਰਜ਼ੀ ਜਾਗੇ, ਪਰ ਜਿਵੇਂ ਅਸੀਂ ਘਰ ਘਰ ਦਾ ਬੰਦਾ ਜਾਣਾ ਚਾਹੀਦਾ ਸੀ ਉਵੇਂ ਹਲੇ ਗਏ ਨਹੀਂ। ਜੇ ਅੱਜ ਵੀ ਅਸੀਂ ਇਹੀ ਸੋਚ ਲਿਆ, ਸਾਡਾ ਹਾਲ ਕਸ਼ਮੀਰ ਵਾਲਿਆਂ ਨਾਲੋਂ ਭੈੜਾ ਕਰਨਾ ਇਹਨਾਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਾਨੂੰਨ, ਕੱਲ੍ਹ ਇਹਨਾਂ ਦਾ ਜਿਹੜਾ ਖੇਤੀਬਾੜੀ ਰਾਜ ਮੰਤਰੀ ਆ ਉਹ ਬੋਲਿਆ, ਕਹਿੰਦਾ ਜਿਹੜਾ ਆਪਾਂ ਬੀਜ ਬੀਜਦੇ ਆ ਨਾ, ਉਹਦਾ ਕਾਨੂੰਨ ਵੀ ਲਿਆ ਰਹੇ ਆ ਵੀ ਜਿਹੜਾ ਬੀਜ ਤੁਸੀਂ ਬੀਜੋਗੇ ਉਹ ਵੀ ਇਹਨਾਂ ਦੀ ਮਰਜ਼ੀ ਨਾਲ ਬੀਜਿਆ ਜਾਇਆ ਕਰੂਗਾ, ਆਪਣੀ ਮਰਜ਼ੀ ਨਾਲ ਕੋਈ ਬੀਜ ਨਹੀਂ ਬੀਜ ਸਕਦੇ ਤੁਸੀਂ। ਦੂਜਾ ਕਾਨੂੰਨ ਇਹ ਹੋਰ ਲਿਆ ਰਹੇ ਨੇ, ਜਿਹੜੀਆਂ ਜ਼ਮੀਨਾਂ ਜਿਹੜੀਆਂ ਆਪਾਂ ਠੇਕੇ ਤੇ ਦੇ ਦਿੰਦੇ ਆ, ਮਾਮਲੇ ਤੇ ਦੇ ਦਿੰਦੇ ਆ, ਉਹ ਠੇਕੇ ਦੇ ਤੁਸੀਂ ਪੈਸੇ ਲੈਂਦੇ ਹੋ, ਉਸ ਪੈਸੇ ਤੇ ਵੀ ਟੈਕਸ ਲੱਗਿਆ ਕਰੂ, ਇਹ ਵੀ ਕਾਨੂੰਨ ਲੈ ਕੇ ਆ ਰਹੇ ਆ। ਸੋ ਯਾਦ ਰੱਖੋ, ਜੇ ਇੱਥੇ ਠੱਲ ਨਾ ਪਾਈ ਨਾ, ਆਹ ਦੇਖੋ ਵੱਡੇ ਵੱਡੇ ਹਾਈਵੇ ਕੱਢ ਰਹੇ ਆ, ਇੱਥੋਂ ਜੰਮੂ ਕਟੜਾ, ਦਿੱਲੀ ਕਟੜਾ ਹਾਈਵੇ ਕੱਢ ਰਹੇ ਆ, ਅੰਮ੍ਰਿਤਸਰ ਤੋਂ ਅਜਮੇਰ ਸ਼ਰੀਫ ਤੱਕ, ਰਾਜਸਥਾਨ ਤੱਕ ਹਾਈਵੇ ਨਿਕਲ ਰਿਹਾ ਹੈ। 250-250 ਫੁੱਟ ਚੌੜੀਆਂ ਸੜਕਾਂ ਨੇ ਉਹ। ਗੈਸ ਪਾਈਪ ਦੀਆਂ ਜਿਹੜੀਆਂ ਗੈਸ ਦੀਆਂ ਪਾਈਪਾਂ ਪਾ ਰਹੇ, ਲਾਈਨਾਂ ਵਿਛਾ ਰਹੇ ਨੇ, ਬਰੂਦ ਦੇ ਢੇਰ ਤੇ ਬਿਠਾ ਰਹੇ ਨੇ ਸਾਨੂੰ।
ਸਾਡੀਆਂ ਜ਼ਮੀਨਾਂ ਕਿਸੇ ਕੋਲ 2 ਕਿੱਲੇ, ਕਿਸੇ ਕੋਲ 4 ਕਿੱਲੇ ਆ, ਜਿਹਦੇ ਵਿੱਚ ਲੰਘੀ ਸੜਕ 250 ਫੁੱਟ ਸੜਕ ਚੌੜੀ ਹੈ, ਉਹਦੇ ਪੱਲੇ ਕੀ ਬਚੂਗਾ? ਉਹਦਾ ਕਿੱਲਾ ਅੱਧਾ ਕਿੱਲਾ ਇੱਧਰ ਰਹਿ ਜੂ, ਕਿੱਲਾ ਅੱਧਾ ਕਿੱਲਾ ਇੱਧਰ ਰਹਿ ਜੂਗਾ। ਟਾਕੀਆਂ ਬਣਾ ਦੇਣੀਆਂ ਸਾਡੀਆਂ ਜ਼ਮੀਨਾਂ ਦੀਆਂ ਇਹਨਾਂ ਲੋਕਾਂ ਨੇ। ਆ ਭਵਾਨੀਗੜ੍ਹ ਲੋਕਾਂ ਨੇ ਵਿਰੋਧ ਕੀਤਾ, 9 ਲੱਖ ਰੁਪਈਆ ਦੇ ਰਿਹਾ ਕਿੱਲੇ ਦਾ, 9 ਲੱਖ ਰੁਪਈਆ ਜਿੰਨਾ ਬਾਣਾ ਦੇ ਵਿਧੀ, ਜਿਹਨਾਂ ਜ਼ਮੀਨਾਂ ਦੇ ਵਿਧੀ ਹਾਈਵੇ ਕੱਢ ਰਹੇ ਆ। ਆ ਇੱਥੇ ਆਪਣੇ ਤੁੰਗ ਵਾਲੀ ਥਾਣਾ ਇੱਥੋਂ ਨਿਕਲ ਰਿਹਾ ਇੱਕ ਵੱਡਾ ਹਾਈਵੇ ਮੇਰੇ ਪਿੰਡਾਂ ਕੋਲ ਦੀ, ਉੱਥੇ ਲੋਕਾਂ ਨੇ ਲਾਮਬੰਦੀ ਕੀਤੀ ਹੈ। ਸੋ ਜੇ ਤਾਂ ਭਰਾਵੋ ਤੁਸੀਂ ਤਕੜੇ ਹੋ ਕੇ, ਇਕੱਠੇ ਹੋ ਕੇ, ਏਕੇ ਨਾਲ, ਜੁਰਤ ਨਾਲ, ਹੌਸਲੇ ਦੇ ਨਾਲ ਇਹ ਆਪਾਂ ਕਾਨੂੰਨ ਰੱਦ ਕਰਾ ਗਏ ਤਾਂ ਆਪਾਂ ਬਚ ਜਾਂਗੇ। ਨਹੀਂ, ਯਾਦ ਰੱਖਿਓ, ਕੱਲੇ ਕੱਲੇ ਨੂੰ ਕੱਢ ਕੇ ਘਰਾਂ ਤੋਂ ਕੁੱਟਣਗੇ, ਕੱਲੇ ਕੱਲੇ ਪਿੰਡ ਤੇ ਹਮਲਾ ਕਰਨਗੇ, ਕੱਲੇ ਕੱਲੇ ਵਰਗ ਨੂੰ ਨਖੇੜ ਕੇ ਕੁੱਟਣਗੇ। ਇਹ ਯਾਦ ਰੱਖਿਓ, ਆਉਣ ਵਾਲੇ ਸਮੇਂ ਦੇ ਵਿੱਚ ਇਹ ਵਰਤਾਰਾ ਰੁਕਣਾ ਨਹੀਂ ਇੱਥੇ। ਇਹ ਬੜੀ ਜ਼ਾਲਮ ਸਰਕਾਰ ਹੈ, ਇਹਨਾਂ ਦੀਆਂ ਨੀਤੀਆਂ ਦੀਆਂ ਪਾਲਿਸੀਆਂ ਬੜੀਆਂ ਖਤਰਨਾਕ ਨੇ। ਕਿੰਨੇ ਅੱਜ ਭਾਰਤ ਦੇ ਬੁੱਧੀਜੀਵੀ ਨੇ, ਲਿਖਾਰੀ ਨੇ, ਵਕੀਲ ਨੇ, ਪ੍ਰੋਫੈਸਰ ਨੇ, ਕਈ ਕਈ ਸਾਲ ਹੋ ਗਏ ਜਿਨ੍ਹਾਂ 'ਚ 80-80 ਸਾਲ ਦੇ ਬਜ਼ੁਰਗ ਵੀ ਨੇ, ਔਰਤਾਂ ਵੀ ਨੇ ਜਿਨ੍ਹਾਂ ਕੋਲ ਬੱਚੇ ਹੋਣ ਵਾਲੇ ਨੇ, ਪੇਟ ਦੇ ਵਿੱਚ ਬੱਚੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਡੱਕੀ ਬੈਠੇ ਆ। ਇਹ ਹਾਲ ਪੰਜਾਬ ਦਾ ਯਾਦ ਰੱਖਿਓ, ਅਸੀਂ ਤਾਂ ਛੋਟੇ ਹਾਂ, ਦਾ ਪਤਾ ਨਹੀਂ, ਜਿਨ੍ਹਾਂ ਨੇ ਦੌਰ ਉਹ 80-90 ਵਾਲਾ ਦੌਰ ਦੇਖਿਆ, ਉਹ ਤੁਸੀਂ ਦੌਰ ਦੇਖਿਆ ਹੋਣਾ, ਕਿ ਨੇ ਆਪਣੇ ਪਿੰਡੇ ਤੇ ਹੰਢਾਇਆ ਹੋਣਾ, ਉਦੋਂ ਮਾੜੀ ਹਾਲਤ ਸਾਡੀ ਕਰ ਦੇਣੀ ਹੈ ਜੇ ਅੱਜ ਅਸੀਂ ਚੁੱਪ ਕਰਕੇ ਘਰਾਂ 'ਚ ਬਹਿ ਗਏ। ਸੋ ਮੇਰਾ ਵੀਰ, ਇਹੀ ਮੇਰੀਆਂ ਅਖੀਰ ਤੇ ਤੁਹਾਨੂੰ ਬੇਨਤੀਆਂ ਨੇ, ਗੁਜ਼ਾਰਿਸ਼ਾਂ ਨੇ ਕਿ ਆਓ ਯਾਰ, ਹੁਣ 26 ਤੋਂ ਪਹਿਲਾਂ ਪਹਿਲਾਂ ਤਿਆਰੀਆਂ ਕਰ ਲਓ, ਜਿਹਨੇ ਕੰਮਕਾਰ ਨਿਬੇੜਨਾ ਨਿਬੇੜ ਲਓ, ਕੋਈ ਵਿਆਹ ਸ਼ਾਦੀ ਉਹਨਾਂ ਦਿਨਾਂ ਦੇ ਵਿੱਚ ਨਾ ਰੱਖਿਓ, ਕੋਈ ਹੋਰ ਕੰਮਕਾਰ ਨਾ ਰੱਖਿਓ। ਸੋ ਆਓ ਆਪਾਂ 20 ਤਰੀਕ ਤੋਂ ਪਹਿਲਾਂ ਪਹਿਲਾਂ 20 ਤੱਕ ਆਪਾਂ ਪਹੁੰਚ ਜਾਣੇ ਚਾਹੀਦੇ ਆ ਦਿੱਲੀ। ਤੇ ਉਦੋਂ ਬਾਅਦ ਫਿਰ 26 ਨੂੰ ਮੈਨੂੰ ਲੱਗਦਾ ਕਿ ਮਾਹੌਲ ਹੈ ਜਿਹੜਾ ਉੱਥੇ ਕੋਈ ਗੱਲ ਨਹੀਂ, ਆਪਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿੱਡੀ ਕੁ ਤਾਕਤ ਖੜੀ ਹੈ ਮੂਹਰੇ। ਕਈ ਵਾਰੀ ਸਾਡੇ ਨਾਲ ਇਹ ਅਫਵਾਹਾਂ ਬੜੀਆਂ ਫੈਲਦੀਆਂ ਨੇ ਕਿ ਉੱਥੇ ਪਿਛਲੇ ਦਿਨਾਂ ਦੀ ਅਫਵਾਹਾਂ ਫੈਲੀਆਂ ਕਿ ਉੱਥੇ ਫੌਜ ਲੱਗ ਗਈ ਜੀ, ਉੱਥੇ ਤਾਂ ਮਾਰ ਦੇਣਗੇ, ਉੱਥੇ ਕੁੱਟ ਦੇਣਗੇ, ਉੱਥੇ ਗੋਲੀ ਚੱਲ ਗਈ। ਇਹ ਅਫਵਾਹਾਂ ਦਾ ਦੌਰ ਅਗਲੇ ਸਮੇਂ ਦੇ ਵਿੱਚ ਬਹੁਤ ਤੇਜ਼ ਹੋਣਾ। ਇੱਕ ਨੌਜਵਾਨ ਦਾ ਮੈਨੂੰ ਫੋਨ ਆਇਆ, ਪਤਾ ਨਹੀਂ ਕੌਣ ਸੀ, ਮੈਨੂੰ ਕਹਿੰਦਾ ਬਾਈ ਮੈਂ ਆਰਮੀ ਚੋਂ ਬੋਲਦਾ। ਹੋ ਸਕਦਾ ਏਜੰਸੀਆਂ ਦਾ ਬੰਦਾ ਹੋਵੇ, ਹੋ ਸਕਦਾ ਇਹਨਾਂ ਦਾ ਸਰਕਾਰ ਦਾ ਬੰਦਾ ਹੋਵੇ। ਕਹਿੰਦਾ ਬਾਈ ਚੁਕੰਨੇ ਰਹੋ, ਫੌਜ ਨੂੰ ਇਹਨਾਂ ਨੇ ਐਲਾਨ ਇਕੱਠੇ ਕਰਕੇ ਇਹਨਾਂ ਨੇ ਐਲਾਨ ਕਰ ਰਹੇ ਨੇ ਕਿ ਫੌਜ ਹੁਣ ਤੁਹਾਡੇ ਉੱਤੇ ਹਮਲਾ ਕਰਨ ਨੂੰ ਤਿਆਰ ਹੋਊਗੀ। ਕੋਈ ਗੱਲ ਨਹੀਂ ਆ, ਸ਼ਾਂਤਮਈ ਬੈਠੇ ਲੋਕਾਂ ਦੇ ਉੱਤੇ ਤੁਸੀਂ ਗੋਲੀਆਂ ਚਲਾਉਣਾ ਚਾਹੁੰਦੇ ਚਲਾਓ, ਅਸੀਂ ਤਿਆਰ ਹਾਂ। ਅਸੀਂ ਤਾਂ ਵੈਸੇ ਵੀ ਮਰੇ ਪਏ ਆ, ਜੇ ਕਾਨੂੰਨ ਰੱਦ ਨਾ ਹੋਵੇ ਤਾਂ ਅਸੀਂ ਘਰਾਂ 'ਚ ਬੈਠਾ ਨਹੀਂ ਮਰ ਜਾਣਾ। ਇਹ ਯਾਦ ਰੱਖਿਓ, ਜ਼ਹਿਰਾਂ ਖਾਣ ਜੋਗਰੇ ਸਾਡੇ ਕੋਲੇ ਪੈਸੇ ਨਹੀਂ ਹੋਣੇ, ਫਾਹੇ ਦੀ ਖਾਤਰ ਰੱਸਾ ਲੈਣ ਜੋਗਰੇ ਸਾਡੇ ਕੋਲੇ ਪੈਸੇ ਨਹੀਂ ਹੋਣੇ, ਇਹ ਗੱਲ ਦਾ ਖਿਆਲ ਰੱਖਿਓ। ਪਰ ਇਹ ਅਫਵਾਹਾਂ ਤੋਂ ਅਸੀਂ ਚੁਕੰਨੇ ਰਹਿਣਾ, ਭੁੱਲ ਜਾਓ ਕੋਈ ਸਾਡੇ ਤੇ ਗੋਲੀ ਚਲਾਊਗਾ। 70 ਤਾਂ ਅਸੀਂ ਪਹਿਲਾਂ ਹੀ ਆਪਣੀਆਂ ਜਾਨਾਂ ਗਵਾ ਚੁੱਕੇ ਹਾਂ।
ਇਹ ਤੁਹਾਡਾ ਅੰਦੋਲਨ ਪੂਰੀ ਦੁਨੀਆ 'ਚ ਪਹੁੰਚ ਗਿਆ। ਕੱਲ ਇੰਗਲੈਂਡ ਦੇ 100 ਜਿਹੜੇ ਮੈਂਬਰ ਪਾਰਲੀਮੈਂਟ ਨੇ, ਐਮਪੀ ਨੇ, ਉਹਨਾਂ ਨੇ ਇੰਗਲੈਂਡ ਦੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਹੈ ਇਸ ਕਾਨੂੰਨਾਂ ਦੇ ਸੰਬੰਧ 'ਚ। ਪੂਰੀ ਦੁਨੀਆ ਦਾ ਮੀਡੀਆ ਤੁਹਾਡੇ ਤੇ ਨਜ਼ਰ ਰੱਖ ਰਿਹਾ ਹੈ। ਐਡਾ ਵੱਡਾ ਅੰਦੋਲਨ ਤੁਹਾਡਾ ਬਣ ਚੁੱਕਿਆ ਹੈ। ਇਹ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਵੀ ਤੁਹਾਡੇ ਕੋਈ ਡਾਂਗਾ ਮਾਰ ਦੂਗਾ, ਤੁਹਾਡੇ ਕੋਈ ਗੋਲੀਆਂ ਚਲਾ ਦੂਗਾ। ਇਹ ਭੁਲੇਖੇ 'ਚ ਨਾ ਰਹੋ। ਕੋਈ ਗੱਲ ਨਹੀਂ, ਚਲਾਉਂਦੇ ਆ ਤਾਂ ਫਿਰ ਆਪਾਂ ਤਿਆਰ ਹਾਂ। ਫਿਰ ਮੈਂ ਤਾਂ ਇਹ ਵੀ ਕਹਿਣਾ ਹੁੰਦਾ ਵੀ ਜਦੋਂ ਕੌਮਾਂ ਲੜਦੀਆਂ ਨੇ ਤਾਂ ਫਿਰ ਜਾਨਾਂ ਵੀ ਜਾਂਦੀਆਂ ਨੇ, ਖੂਨ ਵੀ ਡੁੱਲਦੇ ਹੁੰਦੇ ਨੇ, ਪਰ ਡੁੱਲੇ ਹੋਏ ਖੂਨ ਕਦੇ ਜਾਈ ਨਹੀਂ ਜਾਂਦੇ, ਕਦੇ ਵਿਅਰਥ ਨਹੀਂ ਜਾਂਦੇ। ਉਹ ਡੁੱਲੇ ਹੋਏ ਖੂਨਾਂ ਦੀ ਕੀਮਤ ਪੈਂਦੀ ਹੁੰਦੀ ਹੈ। ਉਸ ਡੁੱਲੇ ਹੋਏ ਖੂਨਾਂ ਦੇ ਉੱਤੇ ਕੌਮਾਂ ਦੀਆਂ ਨੀਹਾਂ ਉਸਾਰੀਆਂ ਜਾਂਦੀਆਂ ਨੇ, ਕੌਮਾਂ ਕਾਇਮ ਹੁੰਦੀਆਂ। ਸੋ ਆਓ ਭਰਾਵੋ, ਇਹੀ ਤੁਹਾਨੂੰ ਬੇਨਤੀ ਕਰਨ ਆਏ ਆ। ਅਸੀਂ ਕੱਲ ਰਾਤ ਹੀ ਦਿੱਲੀ ਤੋਂ ਆਏ ਆ। ਪੰਜਾਬ ਦੇ ਵਿੱਚ ਹੁਣ 5-7 ਦਿਨ, 10 ਦਿਨ ਪੂਰੇ ਪੰਜਾਬ ਦਾ ਗੇੜਾ ਕੱਢਣਾ, ਲੋਕਾਂ ਨੂੰ ਜਾਗਰਤ ਵੀ ਕਰਨਾ। ਯੂਨੀਅਨ ਵਾਲੇ ਸਾਡੇ ਭਰਾ ਨੇ, ਜਥੇਬੰਦੀਆਂ ਵਾਲੇ ਸਾਡੇ ਆਗੂ ਸਾਹਿਬਾਨ ਇੱਥੇ ਬੈਠੇ ਨੇ, ਇਹ ਵੀ ਤੁਹਾਨੂੰ ਜਾਗਰਤ ਕਰ ਰਹੇ ਨੇ, ਜਗਾ ਰਹੇ ਨੇ। ਅੱਜ ਤੁਸੀਂ ਵਧੀਆ ਕੰਮ ਕੀਤਾ, ਇੱਕ ਟਰੈਕਟਰਾਂ ਦਾ ਵੱਡਾ ਕਾਫਲਾ ਕੱਢ ਰਹੇ ਹੋ ਪਿੰਡਾਂ ਦੇ ਵਿੱਚ ਦੀ। ਲੋਕਾਂ ਨੂੰ ਜਾਗਰੂਕ ਕਰੋ ਵੱਧ ਤੋਂ ਵੱਧ। ਜਿਹੜਾ ਵੀ ਕੋਈ ਸੱਜਣ ਬੇਲੀ, ਕੋਈ ਰਿਸ਼ਤੇਦਾਰ, ਕੋਈ ਘਰ ਦਾ ਮੈਂਬਰ ਤੁਹਾਨੂੰ ਮਿਲਦਾ, ਉਹਨੂੰ ਵੱਧ ਤੋਂ ਵੱਧ ਇਸ ਚੀਜ਼ ਲਈ ਜਗਾਉਣਾ। ਇਹ ਆਖਰੀ ਲੜਾਈ ਹੈ ਤੇ ਲੜਾਈ ਵੀ ਆਰ ਪਾਰ ਦੀ ਹੈ, ਇਹ ਲੜਨੀ ਪੈਣੀ ਹੈ। ਜੇ ਅਸੀਂ ਇਹਦੇ ਪਿੱਛੇ ਹਟ ਗਏ ਨਾ, ਕਹਿੰਦਾ ਲੜਨਾ ਸਮੇਂ ਦੀ ਲੋੜ ਹੁੰਦਾ, ਲੜਨਾ ਸਮੇਂ ਦੀ ਲੋੜ ਹੁੰਦਾ, ਉਸ ਸਮੇਂ ਲੜਨ ਤੋਂ ਖਿਸਕਣਾ ਸਮਝ ਦੀ ਥੋੜ ਹੁੰਦਾ। ਜੇ ਅੱਜ ਵੀ ਅਸੀਂ ਖਿਸਕਾਂਗੇ, ਪਾਸਾ ਵੱਟਾਂਗੇ, ਤਾਂ ਮੈਨੂੰ ਲੱਗਦਾ ਕਿ ਫਿਰ ਸਾਡੀ ਸਮਝ ਦੀ ਵੀ ਕਮੀ ਹੈਗੀ ਹੈ ਤੇ ਅਸੀਂ ਇਹ ਲੜਾਈ ਹਾਰ ਜਾਣੀ ਹੈ। ਯਾਦ ਰੱਖਿਓ, ਇਹ ਲੜਾਈ ਕਿਸੇ ਵੀ ਕੀਮਤ ਤੇ ਅਸੀਂ ਹਾਰਨੀ ਨਹੀਂ ਹੈਗੀ, ਜਿੱਤ ਕੇ ਆਉਣਾ। ਮੈਂ ਤੁਹਾਡੇ ਨਾਲ, ਮੈਂ ਦਿੱਲੀ ਰਿਹਾ 40-42 ਦਿਨ, ਮੈਂ ਦੇਖਦਾ ਲੋਕਾਂ ਦੇ ਵਿੱਚ ਕਿੰਨਾ ਜਾਹੋ ਜਲਾਲ ਹੈ, ਕਿੰਨਾ ਜੋਸ਼ ਆ ਸਾਡੀ ਜਵਾਨੀ ਦੇ ਵਿੱਚ, ਕਿੰਨਾ ਜਾਬਤਾ ਸਾਡੀ ਜਵਾਨੀ 'ਚ। ਜਾਬਤੇ 'ਚ ਵੀ ਰਹਿੰਦੇ, ਇਹੋ ਜਿਹੀ ਗੱਲ ਨਹੀਂ ਕਿ ਉੱਥੇ ਜਾ ਕੇ ਕੋਈ ਨਹੀਂ। ਆਮ ਤੌਰ ਤੇ ਆਪਾਂ ਦੇਖਦੇ ਹਾਂ ਵੀ ਐਡੀ ਵੱਡੀ ਗਿਣਤੀ ਦੇ ਵਿੱਚ ਜਵਾਨੀ ਇਕੱਠੀ ਹੋਵੇ ਤੇ ਉੱਥੇ ਕੋਈ ਹੁੱਲੜਬਾਜ਼ੀ ਨਾ ਹੋਵੇ ਤੇ ਉੱਥੇ ਕੋਈ ਮਾਹੌਲ ਨਾ ਖਰਾਬ ਹੋਵੇ, ਗਰਮ ਨਾ ਹੋਵੇ, ਹੋਇਆ ਨਹੀਂ ਕਦੇ। ਪਰ ਪਹਿਲੀ ਵਾਰ ਇਹ ਦੇਖਿਆ ਜਾ ਰਿਹਾ ਹੈ ਕਿ ਕਿਵੇਂ ਉਸ ਪ੍ਰਮਾਤਮਾ ਵਾਹਿਗੁਰੂ ਦੀ ਕਲਾ ਵਰਤ ਰਹੀ ਹੈ। ਐਡੇ ਵੱਡੇ ਇਕੱਠ ਨੂੰ ਕੋਈ ਕੰਟਰੋਲ ਨਹੀਂ ਬੰਦਾ ਕਰ ਸਕਦਾ, ਬਹੁਤ ਔਖਾ ਹੁੰਦਾ, ਪਰ ਪ੍ਰਮਾਤਮਾ ਵੱਲੋਂ ਹੀ ਕੰਟਰੋਲ ਹੋਇਆ। ਸੋ ਆਜੋ, ਜੇ ਪ੍ਰਮਾਤਮਾ ਵਾਹਿਗੁਰੂ ਚਾਹੁੰਦਾ ਹੈ ਕਿ ਸਾਨੂੰ ਇੱਥੋਂ ਦਿੱਲੀ ਤੋਂ ਉਠਾ ਕੇ, ਪੰਜਾਬ ਤੋਂ ਉਠਾ ਕੇ ਦਿੱਲੀ ਲੈ ਗਿਆ, ਤੇ ਫਿਰ ਸਾਡੀ ਜਿੱਤ ਵੀ ਝੋਲੀ ਪਵਾ ਕੇ ਆਓ। ਸੋ ਇੰਨੀਆਂ ਮੇਰੀਆਂ ਬੇਨਤੀਆਂ ਸੀ। ਹੁਣ ਮੇਰਾ ਵੀਰ, ਵੱਧ ਤੋਂ ਵੱਧ ਮੇਰੀ ਅਖੀਰ ਦੇ ਉੱਤੇ ਇਹੀ ਬੇਨਤੀ ਹੈ ਕਿ ਉਸ ਦਿਨ ਕੋਈ ਘਰੇ ਨਾ ਰਹੇ। 26 ਤੋਂ ਪਹਿਲਾਂ ਆਪਾਂ ਜਾਣਾ ਦਿੱਲੀ, ਬਸ ਜੋ ਮਰਜ਼ੀ ਕਰਨਾ ਪਵੇ। ਜੇ ਉੱਤੇ ਅਸੀਂ ਵੱਡੀ ਲੱਖਾਂ ਦੀ ਗਿਣਤੀ ਟਰੈਕਟਰ ਇੱਥੋਂ ਚੱਲ ਪਿਆ ਤੇ ਸੀਆਈਡੀ ਦੀਆਂ ਰਿਪੋਰਟਾਂ ਹੁੰਦੀਆਂ ਨੇ। ਹੁਣ ਕੱਲ ਵਾਲੀਆਂ ਗੱਲਾਂ ਨਾ ਦੇਖੋ, ਉਹ ਅਸਲ ਦਰਅਸਲ ਪਤਾ ਕੀ ਹੋਇਆ, ਜਿੱਦੇ 7 ਤਰੀਕ ਨੂੰ, ਇੱਕ ਦਿਨ ਪਹਿਲਾਂ, ਪਰਸੋਂ ਦੀ ਗੱਲ ਹੈ, ਮਾਰਚ ਹੋਇਆ ਨਾ ਕੇਐਮਪੀ ਸੜਕ ਦੇ ਉੱਤੇ, ਉਹ ਮਾਰਚ ਨੇ, ਉਸ ਇਕੱਠ ਨੇ ਵੀ ਇਹ ਲੋਕ ਹਿਲਾਏ ਨੇ। ਇਹ ਸਰਕਾਰ ਉਹਦੇ ਵੀ ਅੰਦਰੋਂ ਕੰਬੀ ਹੈ ਕਿ ਉਹਦੇ ਕਰਕੇ ਵੀ ਉਹ ਆਪਣੀ ਥੋੜੀ ਜਿਹੀ ਆਕੜ ਦਿਖਾ ਰਹੇ ਨੇ ਕਿ ਲੋਕਾਂ ਨੂੰ ਇਹ ਨਾ ਲੱਗੇ ਵੀ ਸਰਕਾਰ ਤਾਂ ਡਰ ਗਈ। ਦਰਅਸਲ ਅੰਦਰੋਂ ਕੰਬੇ ਹੋਏ ਨੇ, ਹਿੱਲੇ ਹੋਏ ਨੇ। ਆਈਬੀ ਦੀਆਂ ਰਿਪੋਰਟਾਂ, ਜਿਹੜੀ ਇੰਟੈਲੀਜੈਂਸ ਦੀਆਂ ਰਿਪੋਰਟਾਂ ਨੇ, ਏਜੰਸੀਆਂ ਦੀਆਂ ਰਿਪੋਰਟਾਂ ਨੇ, ਅੰਦਰ ਖਾਤੇ ਪਤਾ ਲੱਗਦਾ ਰਹਿੰਦਾ ਕਿ ਕਿਵੇਂ ਸਰਕਾਰ ਅੰਦਰੋਂ ਘਬਰਾਈ ਹੋਈ ਹੈ, ਡਰੀ ਹੋਈ ਹੈ। ਪਰ ਉੱਤੋਂ ਉੱਤੋਂ ਦਿਖਾਵਾ ਕਰਦੇ ਨੇ ਕਿ ਨਹੀਂ, ਸਾਨੂੰ ਤਾਂ ਇਹ ਕੋਈ ਗੌਲਦੇ ਨਹੀਂ, ਅਸੀਂ ਲੋਕਾਂ ਨੂੰ ਇਹਨਾਂ ਨੂੰ ਕੀ ਗੌਲਦੇ ਆ। ਬਥੇਰੀਆਂ ਉਹਨਾਂ ਨੇ ਚਾਲਾਂ ਚੱਲੀਆਂ, ਕਦੇ ਨਕਸਲਵਾਦੀ, ਕਦੇ ਮਾਓਵਾਦੀ, ਕਦੇ ਟੁਕੜੇ ਟੁਕੜੇ ਗੈਂਗ, ਕਦੇ ਅਰਬਨ ਨਕਸਲ ਗੈਂਗ ਆ ਗਿਆ, ਕਦੇ ਇਕੱਲੇ ਪੰਜਾਬ ਵਾਲੇ ਆ ਗਏ, ਕਦੇ ਹਰਿਆਣੇ ਵਾਲੇ ਥੋੜੇ ਮੋਟੇ ਆਏ ਨੇ। ਉਹ ਅੱਜ ਵੀ ਪ੍ਰਾਪੇਗੰਡਾ ਕਰ ਰਹੇ ਨੇ, ਪਰ ਅੰਦਰੋਂ ਸਾਰਾ ਤੁਹਾਨੂੰ ਪਤਾ ਲੱਗ ਚੁੱਕਿਆ ਵੀ ਸਾਰੀਆਂ ਚਾਲਾਂ ਫੇਲ ਹੋ ਚੁੱਕੀਆਂ ਨੇ। ਪੂਰੇ ਭਾਰਤ ਦੇ ਲੋਕ ਹੌਲੀ ਹੌਲੀ ਜਿਵੇਂ ਜਿਵੇਂ ਅੰਦੋਲਨ ਲੰਮਾ ਚੱਲਿਆ, ਉਵੇਂ ਹੌਲੀ ਹੌਲੀ ਲੋਕ ਜਾਗੇ ਨੇ, ਹਰ ਵਰਗ ਦੇ ਨਾਲ ਆਇਆ। ਸੋ ਇਹੀ ਮੇਰੀਆਂ ਬੇਨਤੀਆਂ ਸੀ। ਆਓ 26 ਤਰੀਕ ਨੂੰ ਦੁਬਾਰਾ ਫੇਰ ਆਪਾਂ ਉਹੀ ਨਾਰਾ, ਤੁਰਾਂਗੇ, ਜੁੜਾਂਗੇ, ਲੜਾਂਗੇ, ਜਿੱਤਾਂਗੇ। ਤੁਰਾਂਗੇ, ਲੜਾਂਗੇ, ਤੁਰਾਂਗੇ, ਲੜਾਂਗੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।